ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਬੋਲੇ ਸੋ ਨਿਹਾਲ। ਇੱਕ ਬਾਹਰ ਲੈ ਲਈਏ ਫੋਟੋ, ਇੱਕ ਬਾਹਰ।
ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਜਥੇਬੰਦੀ ਜਿਹੜੀ ਆ, ਸਾਡੇ ਸਾਰੇ ਹਲਕਾ ਇੰਚਾਰਜ ਸਾਹਿਬਾਨ, ਕੋਰ ਕਮੇਟੀ ਦੇ ਮੈਂਬਰ ਲੋਧੀ ਨੰਗਲ ਸਾਹਿਬ, ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ ਹਲਕਾ ਇੰਚਾਰਜ ਕਾਦੀਆਂ, ਕਮਲਜੀਤ ਚਾਵਲਾ ਜੀ ਹਲਕਾ ਇੰਚਾਰਜ ਦੀਨਾਨਗਰ, ਰਾਜਨਵੀਰ ਸਿੰਘ ਜੀ ਘੁਮਾਣ ਹਲਕਾ ਇੰਚਾਰਜ ਸ਼੍ਰੀ ਹਰਗੋਬਿੰਦਪੁਰ ਸਾਹਿਬ, ਜ਼ਿਲ੍ਹਾ ਪ੍ਰਧਾਨ ਬਤੌਰ ਔਰ ਐਸਜੀਪੀਸੀ ਦੇ ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਸਰਜੀਤ ਸਿੰਘ ਜੀ ਤੁਗਲਵਾਲ ਸਾਹਿਬ ਸ਼ਾਮਪੁਰਾ ਸਾਹਿਬ ਆ ਰਹੇ ਆ, ਗੁਰਪ੍ਰਤਾਪ ਸਿੰਘ ਜੀ ਖੁਸ਼ਹਾਲਪੁਰ ਸਾਹਿਬ ਜਿਹੜੇ ਚੇਅਰਮੈਨ ਨੇ ਸਾਡੇ ਔਰ ਜਨਰਲ ਸਕੱਤਰ ਨੇ, ਔਰ ਸਾਰੇ ਹੀ ਜ਼ਿਲ੍ਹੇ ਦੇ ਜਿਹੜੇ ਸਾਡੇ ਸਰਕਲਾਂ ਦੇ ਜਥੇਦਾਰ ਸਾਹਿਬਾਨ ਨੇ, ਉਹ ਸਾਰੇ ਪਿੱਛੇ ਅੱਜ ਵੱਡੀ ਗਿਣਤੀ ਦੇ ਵਿੱਚ ਸਮੁੱਚੇ ਜ਼ਿਲ੍ਹੇ ਦੇ ਜਥੇਦਾਰ ਸਰਕਲਾਂ ਦੇ ਆਏ ਆ। ਔਰ ਅੱਜ ਜਿਹੜੀ ਇਹ ਪ੍ਰੈਸ ਦੇ ਨਾਲ ਇੱਕ ਰੂਬਰੂ ਹੋਣ ਦਾ ਮੁੱਖ ਕਾਰਨ ਆ ਕਿ ਜਿਹੜੀ ਆ ਪਿਛਲੇ ਦਿਨਾਂ ਦੇ ਵਿੱਚ ਦੋ ਚਾਰ ਜਿਹੜੇ ਸਾਡੇ ਕੁਝ ਬਾਗੀ ਆਗੂ ਮੈਂ ਕਹੂੰਗਾ ਉਹਨਾਂ ਨੂੰ, ਉਹਨਾਂ ਨੇ ਜਿਹੜੀ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਖਿਲਾਫ ਜਿਹੜੀ ਕੋਈ ਦੋ ਚਾਰ ਗੱਲਾਂ ਕੀਤੀਆਂ, ਉਹਦੇ ਵਿੱਚ ਪਹਿਲੀ ਗੱਲ ਤੇ ਅਸੀਂ ਇਹ ਕਰਨੀ ਆ ਸਮੁੱਚੀ ਜ਼ਿਲ੍ਹਾ ਜਥੇਬੰਦੀ ਵੱਲੋਂ ਕਿ ਸਮੁੱਚਾ ਜ਼ਿਲ੍ਹਾ ਗੁਰਦਾਸਪੁਰ ਦੀ ਜਿਹੜੀ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲਾਂ ਵੀ ਕੰਮ ਕਰਦੀ ਰਹੀ ਆ। ਔਰ ਅੱਜ ਜਿਹੜੀ ਆ ਵਿਸ਼ਵਾਸ ਪ੍ਰਗਟ ਕਰਦੇ ਆ ਕਿ ਅਸੀਂ ਬਿਲਕੁਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਅੱਗੇ ਵੀ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕੰਮ ਕਰਾਂਗੇ। ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਜੈਕਾਰਾ ਛੱਡੂੰਗਾ, ਸਾਰਿਆਂ ਨੇ ਜੈਕਾਰਾ ਫਤਿਹ ਦਾ ਜਿਹੜਾ ਵਾ ਉਹ ਬਾਹਾਂ ਖੜੀਆਂ ਕਰਕੇ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ। ਔਰ ਅੱਜ ਇੱਕ ਮਤਾ ਵੀ ਜਿਹੜਾ ਸਮੁੱਚੀ ਲੀਡਰਸ਼ਿਪ ਨੇ, ਸਾਰੇ ਜਰ- ਸਰਕਲਾਂ ਦੇ ਜਥੇਦਾਰ ਸਾਹਿਬਾਨਾਂ ਨੇ, ਜ਼ਿਲ੍ਹਾ ਪ੍ਰਧਾਨ ਨੇ, ਸਾਰਿਆਂ ਨੇ ਮਤਾ ਪਾਇਆ ਕਿ ਅਸੀਂ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲੋਂ ਕੰਮ ਕਰਦੇ ਆ, ਉੱਦਾਂ ਹੀ ਡਟ ਕੇ ਕੰਮ ਕਰਾਂਗੇ। ਔਰ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇਗੀ। ਔਰ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ, ਸਾਡੇ ਕੋਰ ਕਮੇਟੀ ਦੇ ਸੀਨੀਅਰ ਸਾਡੇ ਆਗੂ ਨੇ ਜ਼ਿਲ੍ਹੇ ਦੇ ਸਰਦਾਰ ਲਖਬੀਰ ਸਿੰਘ ਨੇ, ਇਹਨਾਂ ਨੇ ਇੱਕ ਵਾਰੀ ਗੱਲ ਸਾਰੇ ਕਰ ਲਈਏ, ਫਿਰ ਤੁਸੀਂ ਜੋ ਕਰਨਾ ਕਰ ਲਿਓ।
ਪਹਿਲਾਂ ਪਹਿਲਾਂ ਸਵਾਲ ਜਵਾਬ ਲੈ ਲਓ ਨਾ, ਬਾਅਦ ਚ ਆਪਣੀ ਗੱਲ। ਇਹ ਸਾਰਿਆਂ ਕੋ ਮੁੜ ਕੇ ਲੈ ਲਿਓ।
ਇਹ ਲੋਧੀ ਨੰਗਲ ਸਾਹਿਬ ਨੂੰ ਮੈਂ ਬੇਨਤੀ ਕਰਨਾ ਕਿ ਉਹ ਫਿਰ ਮਾਹਲ ਸਾਹਿਬ ਤੇ ਸਾਰੇ
ਇੱਕ ਮਿੰਟ, ਇੱਕ ਮਿੰਟ।
ਵਾਹਿਗੁਰੂ ਜੀ ਕੀ ਫਤਿਹ।
ਥੋੜਾ ਵਾਈਟ ਕਰ ਲਾ, ਕੋਈ ਨਹੀਂ ਯਾਰ, ਜਿਹੜਾ ਆਪਣੇ ਆਪ ਆਉਂਦਾ ਵਿੱਚ ਉਹਨਾਂ।
ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਡਿਸਟ੍ਰਿਕਟ ਗੁਰਦਾਸਪੁਰ ਸਰਦਾਰ ਰਮਨ ਦੀਪ ਸਿੰਘ ਸੰਧੂ ਜੀ ਨੇ ਤੁਹਾਡੇ ਨਾਲ ਅੱਜ ਦੀ ਪ੍ਰੈਸ ਕਾਨਫਰੰਸ ਵਾਰਤਾ ਦੇ ਬਾਰੇ ਗੱਲ ਕੀਤੀ ਆ, ਇਹ ਗੱਲ ਬੜੀ ਸਾਫ਼ ਆ ਕਿ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਸਮੂਹ ਸਰਕਲ ਜਥੇਦਾਰ ਸਾਹਿਬ ਸਾਹਿਬਾਨ ਔਰ ਸਾਡੇ ਸੀਨੀਅਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਜੁਝਾਰੂ ਸਾਥੀ ਨੇ, ਔਰ ਜਿਹਦੇ ਵਿੱਚ ਸਾਡਾ ਯੂਥ ਜਿਹੜਾ ਆ ਉਹਦਾ ਪ੍ਰਧਾਨ
ਯੂਥ ਆਗੂ, ਯੂਥ ਦਾ ਪ੍ਰਧਾਨ ਜਗਰੂਪ।
ਜਗਰੂਪ ਜੀ, ਸਾਡੇ ਲੱਦਾ ਮੁੰਡਾ ਜੀ ਬੀਸੀ ਵਿੰਗ ਦੇ ਪ੍ਰਧਾਨ ਨੇ, ਔਰ ਰਾਜਨਵੀਰ ਸ੍ਰੀ ਹਰਗੋਬਿੰਦਪੁਰ ਤੋਂ ਸਾਡੇ ਜਿਹੜੇ ਨੇ ਉਹ ਹਲਕਾ ਇੰਚਾਰਜ ਨੇ। ਔਰ ਮੈਂ ਕਹਾਂਗਾ ਕਿ ਤੁਸੀਂ ਵੇਖ ਰਹੇ ਜੇ ਕਿ ਸਮੁੱਚੇ ਰੂਪ ਵਿੱਚ ਹਾਲੀ ਕੋਈ ਸੱਜਣ ਹੋਰ ਆ ਵੀ ਰਹੇ ਨੇ। ਇਹ ਲੋੜ ਕਿਉਂ ਪਈ ਆ ਕਿ ਅੱਜ ਕੁਛ ਇੱਕ ਨਿਰਾਸ਼ ਤੇ ਨਾਰਾਜ਼ ਪਾਰਟੀ ਦੇ ਸਾਡੇ ਸਾਥੀ ਨੇ ਜਿਨ੍ਹਾਂ ਨੇ ਦੁਬਿਧਾ ਪੈਦਾ ਕੀਤੀ ਆ, ਜਿਹਦੇ ਪ੍ਰਤੀ ਸਮੁੱਚੇ Punjab ਦੇ ਆ ਸਰਕਲ ਜਥੇਦਾਰਾਂ, ਆਪਣਾ ਹਲਕਾ ਇੰਚਾਰਜਾਂ ਨੇ, ਜ਼ਿਲ੍ਹਾ ਜਥੇਦਾਰਾਂ ਨੇ, ਵਰਕਿੰਗ ਕਮੇਟੀ ਨੇ, ਕੋਰ ਕਮੇਟੀ ਨੇ ਚੰਡੀਗੜ੍ਹ ਵਿਖੇ ਬਾਦਲ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਮੀਟਿੰਗਾਂ ਕਰਕੇ ਪੂਰਨ ਭਰੋਸਾ ਪ੍ਰਗਟ ਕੀਤਾ ਆ। ਜਦੋਂ ਕਿਸੇ ਕਿਸਮ ਦਾ ਕਿਸੇ ਘਰ ਤੇ ਕਲੈਸ਼ ਆ ਜਾਵੇ, ਕਿਸੇ ਜਥੇਬੰਦੀ ਤੇ ਆ ਜਾਵੇ, ਇਹ ਦੁਨੀਆ 'ਚ ਬਣਿਆ ਹੋਇਆ ਆ ਨਿਰਾਸ਼ਾ ਜਿਹੜੀ ਆ, ਆਸ਼ਾ ਤੇ ਨਿਰਾਸ਼ਾ ਨਾਲ ਨਾਲ ਚੱਲਦੀਆਂ ਨੇ। ਔਰ ਉਨਾਸੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਬਹੁਤ ਵੱਡਾ ਨਿਰਾਸ਼ਾ ਦੇ ਬੱਦਲ ਸਨ। ਉਦੋਂ ਵੀ ਸਾਰੀਆਂ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੀ ਲੀਡਰ ਚੋਣ ਲੜੇ ਸੀ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ। ਅੱਜ ਐਸੇ ਹਾਲਾਤ ਬਣੇ ਨੇ ਕਿਉਂਕਿ ਜਿਸ ਤਰ੍ਹਾਂ ਦੀ ਵੇਵ ਬਣ ਰਹੀ ਸੀ, ਮੋਦੀ ਸਾਹਿਬ ਆਪਣਾ ਜੁਗਾੜ ਚਲਾ ਰਹੇ ਸੀ, ਕਾਂਗਰਸ ਆਪਣਾ ਚਲਾ ਰਹੀ ਸੀ, ਲੋਕ ਦੁਬਿਧਾ ਸਨ ਕਿ ਜਾਂ ਮੋਦੀ ਨੂੰ ਸਪੋਰਟ ਕਰੀਏ ਕਿ ਅਪੋਜ਼ ਕਰੀਏ।
ਅਪੋਜ਼ ਕਰਨ ਵਾਸਤੇ ਉਹਨਾਂ ਕੋਲ ਬੈਟਰ ਜਿਹੜਾ ਹੱਲ ਸੀ, ਉਹ ਕਾਂਗਰਸ ਨੂੰ ਉਹਨਾਂ ਬੈਟਰ ਸਮਝਿਆ। ਜਿੰਨੀਆਂ ਹੀ ਹਿੰਦੁਸਤਾਨ 'ਚ ਰੀਜਨਲ ਪਾਰਟੀਆਂ ਸੀ, ਸਾਰੀਆਂ ਦੀਆਂ ਸਾਰੀਆਂ ਹੀ ਨਸਤਾ ਨਬੂਦ ਹੋ ਗਈਆਂ, ਕਿਉਂਕਿ ਲੋਕਾਂ ਦਾ ਫਤਵਾ ਇਹ ਸੀ ਕਿ ਜੇਕਰ ਮੋਦੀ ਦੇ ਖਿਲਾਫ ਜਾਣਾ ਆ ਤੇ ਫਿਰ ਕਾਂਗਰਸ ਗਠਬੰਧਨ ਜਿਹੜਾ ਉਹਨੂੰ ਸਪੋਰਟ ਸਾਨੂੰ ਕਰਨੀ ਚਾਹੀਦੀ ਆ। ਉਸੇ ਗੱਲ ਦਾ ਸ਼ਿਕਾਰ Punjab ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਹੋਇਆ ਔਰ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਜਦੋਂ ਕਿਤੇ ਉਤਰਾਅ ਆਉਂਦੇ ਆ, ਉਦੋਂ ਪਰਿਵਾਰ ਦਾ, ਜਥੇਬੰਦੀ ਦਾ, ਸੰਸਥਾ ਦਾ, ਪਾਰਟੀ ਦਾ ਇਹ ਕੰਮ ਹੁੰਦਾ ਕਿ ਉਹਨੂੰ ਇੱਕ ਮੁੱਠਤਾ ਦੇ ਨਾਲ ਤਕੜਿਆ ਹੋ ਕੇ ਨਜਿੱਠੀਏ ਔਰ ਸਾਥ ਦਈਏ, ਲੋਕਾਂ ਵਿੱਚ ਜਾਈਏ, ਕਮੀਆਂ ਪੇਸ਼ੀਆਂ ਨੂੰ ਦੂਰ ਕਰੀਏ। ਤੇ ਜੇ ਉਸ ਨਿਰਾਸ਼ਾ ਦੇ ਆਲਮ ਵਿੱਚ ਆਪਾਂ ਇੱਕ ਦੂਜੇ ਨੂੰ ਦੂਸ਼ਣਬਾਜ਼ੀ ਦੇਣ ਡਈਏ ਤੇ ਮੈਂ ਸਮਝਦਾ ਲੋਕਾਂ ਦੇ ਵਿੱਚ ਵੀ ਉਹ ਗੱਲ ਦਾ ਅਕਸ ਚੰਗਾ ਨਹੀਂ ਜਾਂਦਾ। ਲੋਕ ਸਮਝਦੇ ਆ ਕੱਲ੍ਹ ਇਕੱਠੇ ਸਨ, ਕੱਲ੍ਹ ਇੱਕ ਦੂਜੇ ਦੀ ਸਿਫਤ ਕਰ ਰਹੇ ਸੀ, ਅੱਜ ਇੱਕ ਦੂਜੇ ਨੂੰ ਮਾੜਾ ਕਹਿ ਰਹੇ ਆ। ਇਸ ਕਰਕੇ ਐਸਾ ਕਰਨ ਵਾਲਿਆਂ ਨੂੰ ਲੋਕ ਬਹੁਤਾ ਪਸੰਦ ਨਹੀਂ ਕਰਦੇ। ਪਾਰਟੀ ਦੇ ਉਹ ਸੀਨੀਅਰ ਕਾਰਕੁਨ ਨੇ, ਉਹਨਾਂ ਨੂੰ ਵਰਕਿੰਗ ਕਮੇਟੀ ਦੇ ਵਿੱਚ ਵੀ ਬੇਨਤੀ ਕੀਤੀ ਆ ਪਰਸੋਂ ਵੀ ਦਰਵਾਜ਼ੇ ਖੁੱਲ੍ਹੇ ਨੇ।